ਦੋਸਤੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਬੜੀ ਸੁਹਾਨੀ ਸ਼ਾਮ ਹੈ ਔਰ ਮੈਂ ਆਪਣੇ ਗੁਰੂ ਦੇ ਬਾਗ ਵਿੱਚ ਖੜਾ ਹਾਂ। ਸ਼ਰਮਾ ਜੀ ਦਾ ਮੈਨੂੰ ਫੋਨ ਆਇਆ, ਫਕੀਰ ਚੰਦ ਸ਼ਰਮਾ ਜੀ ਦਾ, ਕਿ ਤੁਸੀਂ ਆ ਕੇ ਗੁਰੂ ਦੇ ਬਾਗ ਦੇ ਬਾਗ ਦਾ ਪ੍ਰਸ਼ਾਦ ਲੈ ਜਾਓ। ਤਾਂ ਮੈਂ ਬੜੇ ਚਾਅ ਦੇ ਨਾਲ ਦੌੜਦਾ ਦੌੜਦਾ ਸਕੂਟਰੀ 'ਤੇ ਬਹੁਤ ਤੇਜ਼ ਆਇਆ ਕਿ ਸ਼ਾਮ ਕਿਤੇ ਢਲ ਨਾ ਜਾਵੇ, ਤਾਂ ਮੈਂ ਫਟਾਫਟ ਪਹੁੰਚ ਕੇ ਗੁਰੂ ਕੇ ਬਾਗ ਦਾ ਪ੍ਰਸ਼ਾਦ ਲੈ ਲਵਾਂ। ਦੋਸਤੋ, ਆਓ ਮੈਂ ਤੁਹਾਨੂੰ ਹੁਣ ਇਸ ਗੁਰੂ ਦੇ ਬਾਗ ਦੇ ਦਰਸ਼ਨ ਕਰਾਉਂਦਾ ਹਾਂ। ਤੇ ਇੱਧਰ ਹੀ ਰੱਖੋ, ਇੱਧਰ ਹੀ ਰੱਖੋ। ਤੁਹਾਨੂੰ ਮੈਂ ਗੁਰੂ ਦੇ ਬਾਗ ਦੇ ਦਰਸ਼ਨ ਕਰਾਉਂਦਾ ਹਾਂ ਔਰ ਜਿੱਥੇ ਜਿੱਥੇ ਫਲ ਲੱਗੇ ਨੇ ਉਹ ਵੀ ਤੁਹਾਨੂੰ ਵਿਖਾਉਂਦਾ ਹਾਂ ਔਰ ਸ਼ਰਮਾ ਜੀ ਨਾਲ ਵੀ ਤੁਹਾਡੀ ਗੱਲ ਕਰਾਉਂਦਾ। ਤਾਂ ਦੋਸਤੋ, ਆਓ ਆਪਣੀ ਜ਼ਿੰਦਗੀ 'ਚ ਪੌਦੇ ਲਗਾਈਏ, ਵਾਤਾਵਰਨ ਨੂੰ ਬਚਾਈਏ। ਰੁੱਖ ਇੱਕ ਬੜੀ ਮਿੱਠੜੀ ਯਾਦ ਨੇ। ਜਿਹੜਾ ਇਨਸਾਨ ਰੁੱਖ ਲਗਾਉਂਦਾ ਹੈ, ਮੈਂ ਸਮਝਦਾ ਹਾਂ ਕਿ ਉਹ ਪਰਮਾਤਮਾ ਦੇ ਘਰ ਦੀ ਸਭ ਤੋਂ ਵੱਡੀ ਸੇਵਾ ਕਰਦਾ ਹੈ ਅਤੇ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਪਰਿਆਵਰਨ ਨੂੰ ਬਚਾਉਣ ਲਈ, ਪ੍ਰਕਿਰਤੀ ਨੂੰ ਬਚਾਉਣ ਲਈ ਸਾਨੂੰ ਵੱਧ ਤੋਂ ਵੱਧ ਪੌਦੇ ਲਗਾ ਕੇ ਪ੍ਰਕਿਰਤੀ ਦੀ ਸੇਵਾ ਕਰਨੀ ਚਾਹੀਦੀ ਹੈ। ਆਓ ਤੁਹਾਨੂੰ ਗੁਰੂ ਦੇ ਬਾਗ ਦੇ ਦਰਸ਼ਨ ਕਰਾਉਂਦਾ ਹਾਂ। ਜੈ ਹਿੰਦ।
ਜੈ ਹਿੰਦ।
ਰੋਕ। ਦੋਸਤੋ, ਆਓ ਚੱਲਦੇ ਹਾਂ, ਤੁਹਾਨੂੰ ਗੁਰੂ ਦੇ ਬਾਗ ਦੇ ਦਰਸ਼ਨ ਕਰਾਉਂਦੇ ਹਾਂ। ਔਰ ਮੇਰੇ ਨਾਲ ਨੈਬ ਸਿੰਘ, ਫਕੀਰ ਚੰਦ ਸ਼ਰਮਾ ਜੀ, ਔਰ ਬਾਈ ਜੀ ਦਾ ਕੀ ਨਾਮ ਹੈ? ਵਿਕਰਮ ਜੀ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਪਰ ਆਹ ਦੇਖੋ, ਖਾਦ ਪੈ ਰਹੀ ਹੈ। ਪਰ ਸਾਡੇ ਫਕੀਰ ਚੰਦ ਸ਼ਰਮਾ ਜੀ ਰਿਟਾਇਰਡ ਜ਼ਿਲ੍ਹਾ ਖਜ਼ਾਨਾ ਅਫਸਰ, ਉਹਨਾਂ ਨੇ ਇਹ ਬਾਗ ਦੀ ਜਿਹੜੀ ਬਾਗਡੋਰ ਹੈ ਪੂਰੀ ਸੰਭਾਲੀ ਹੋਈ ਹੈ। ਔਰ ਮੈਨੂੰ ਤਾਂ ਕਦੀ ਕਦੀ ਮੌਕਾ ਮਿਲਦਾ ਇੱਥੇ ਆਉਣ ਦਾ। ਤਾਂ ਦਰਸ਼ਕੋ, ਮੈਂ ਤੁਹਾਨੂੰ ਹੁਣ ਵਿਖਾਉਂਦਾ ਕਿ ਇਹ ਸਾਡੇ ਗੁਰੂ ਦੇ ਬਾਗ ਦੇ ਵਿੱਚ ਦੇਖੋ ਕਿੰਨੀ ਸਾਫ਼ ਸੁਥਰਾ ਮਾਹੌਲ ਹੈ, ਸਫਾਈ ਪੂਰੀ ਹੈ। ਆਹ ਦੇਖੋ, ਸਾਡੇ ਗੁਰੂ ਦੇ ਬਾਗ ਦੇ ਅਮਰੂਦ ਲੱਗੇ ਨੇ, ਜਿਹੜੇ ਕਿ ਮੈਂ ਉਚੇਚੇ ਤੌਰ 'ਤੇ ਇਹ ਲੈਣ ਆਇਆ, ਕਿਉਂਕਿ ਮੈਨੂੰ ਪੰਡਿਤ ਜੀ ਦਾ ਫੋਨ ਆਇਆ ਕਿ ਸ਼ਰਮਾ ਜੀ ਜਲਦੀ ਆ ਜਾਓ ਔਰ ਅਮਰੂਦ ਜ਼ਰੂਰ ਲੈ ਕੇ ਜਾਓ। ਤਾਂ ਦੋਸਤੋ, ਇਹ ਪਿਆਰ ਹੈ, ਇਹ ਚਾਅ ਹੁੰਦਾ ਹੈ ਕਿ ਜਦ ਅਸੀਂ ਕੋਈ ਪੌਦਾ ਲਗਾਉਂਦੇ ਹਾਂ ਤਾਂ ਜਦ ਉਹਨੂੰ ਫਲ ਲੱਗਦਾ। ਦੇਖੋ ਕਿੱਡੇ ਕਿੱਡੇ ਅਮਰੂਦ ਲੱਗੇ ਨੇ। ਸਾਡੇ ਗੁਰੂ ਦੇ ਬਾਗ ਦੇ ਅਮਰੂਦ ਦੇਖ ਲਓ ਕਿੱਡੇ ਕਿੱਡੇ ਨੇ। ਇਹ ਤੋਤੇ ਵੀ ਖਾ ਰਹੇ ਨੇ, ਹਾਂਜੀ, ਪੰਛੀ ਵੀ ਖਾ ਰਹੇ ਨੇ, ਜਾਨਵਰ ਵੀ ਖਾ ਰਹੇ ਨੇ ਔਰ ਅਸੀਂ ਇਨਸਾਨ ਵੀ ਖਾ ਰਹੇ ਹਾਂ। ਤਾਂ ਦੋਸਤੋ, ਬੜਾ ਮਨ ਖੁਸ਼ ਹੁੰਦਾ ਹੈ। ਔਰ ਕਿਉਂਕਿ ਅਸੀਂ ਜਿੱਥੇ ਪੌਦੇ ਲਗਾ ਕੇ ਫਲ ਤਾਂ ਖਾਂਦੇ ਹਾਂ, ਪਰ ਉਹਦੇ ਨਾਲ ਨਾਲ ਅਸੀਂ ਪ੍ਰਕਿਰਤੀ ਨੂੰ ਬਚਾਉਣ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾਉਂਦੇ ਹਾਂ ਔਰ ਪੰਛੀ ਜਾਨਵਰਾਂ ਨੂੰ ਅਸੀਂ ਭੋਜਨ ਦਿੰਦੇ ਹਾਂ। ਕਦੀ ਵੀ ਇਹ ਨਾ ਸੋਚੋ ਕਿ ਅਸੀਂ ਪੌਦਾ, ਕਈ ਮੈਂ ਦੇਖਦਾ ਲੋਕ ਕਹਿੰਦੇ ਨੇ ਕਿ ਯਾਰ ਅਸੀਂ ਫਲਦਾਰ ਪੌਦਾ ਤਾਂ ਲਗਾਇਆ ਸੀ ਪਰ ਅਸੀਂ ਉਹਦੇ ਫਲ ਨਹੀਂ ਖਾਏ। ਤਾਂ ਦੋਸਤੋ, ਕੋਈ ਐਸੇ ਵਿਚਾਰਧਾਰਾ ਨਾ ਆਪਣੇ ਅੰਦਰ ਲਿਆਇਆ ਕਰੋ, ਕਿਉਂਕਿ ਫਲ ਦਾ ਪੌਦਾ ਜੇ ਤੁਸੀਂ ਲਾਇਆ ਹੈ, ਕੋਈ ਨਾ ਕੋਈ ਤਾਂ ਪਿਆਰੀ ਰੂਹ ਉਸ ਪਰਮਾਤਮਾ ਦੀ ਬਣਾਏ ਹੋਇਆ ਕੋਈ ਇਨਸਾਨ, ਕੋਈ ਪੰਛੀ, ਕੋਈ ਜਾਨਵਰ। ਆਹ ਦੇਖੋ, ਸਾਡੇ ਗੁਰੂ ਦੇ ਬਾਗ ਦੇ ਸੰਤਰੇ ਵੀ ਵੇਖ ਲਓ, ਦੇਖ ਲਓ ਸਾਡੇ ਗੁਰੂ ਦੇ ਬਾਗ ਦੇ ਸੰਤਰੇ ਲੱਗੇ ਨੇ।
ਦੋਸਤੋ, ਮੈਂ ਇਸ ਵੇਲੇ ਫੋਕਲ ਪੁਆਇੰਟ ਪਟਿਆਲਾ ਵਿਖੇ ਹਾਂ, ਫੋਕਲ ਪੁਆਇੰਟ ਪਟਿਆਲਾ ਵਿਖੇ ਹਾਂ, ਜਿੱਥੇ ਕਿ ਅਸੀਂ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਫੋਕਲ ਪੁਆਇੰਟ ਐਸੋਸੀਏਸ਼ਨ ਦੇ ਨਾਲ ਮਿਲ ਕੇ ਇਹ ਗੁਰੂ ਦਾ ਬਾਗ ਲਗਾਇਆ ਸੀ। ਇਹ ਦੇਖ ਲਓ ਸਾਡੇ ਸੰਤਰੇ, ਤੁਹਾਡੇ ਮਨ 'ਚ ਵੀ ਪਾਣੀ ਆ ਗਿਆ ਹੋਣਾ, ਮੇਰੇ ਤਾਂ ਆ ਹੀ ਰਿਹਾ ਕਿਉਂਕਿ ਮੈਂ ਵੀਡੀਓ ਬਣਾ ਰਿਹਾ, ਲੇਕਿਨ ਪਾਣੀ ਵੀ ਆ ਰਿਹਾ ਹੈ। ਪਰ ਦੋਸਤੋ, ਇਹ ਪਾਣੀ ਨਹੀਂ, ਇਹ ਪਿਆਰ ਦਾ ਇੱਕ ਅੰਮ੍ਰਿਤ ਹੈ ਜਿਹੜਾ ਕਿ ਸਾਡੇ ਮੂੰਹ ਵਿੱਚ ਝਲਕ ਰਿਹਾ ਹੈ। ਔਰ ਕਿਉਂਕਿ ਅੱਜ ਬੜਾ ਮਨ ਖੁਸ਼ ਹੈ, ਬੜੇ ਦਿਨਾਂ ਬਾਅਦ ਮੈਂ ਇਸ ਆਪਣੇ ਗੁਰੂ ਦੇ ਬਾਗ ਵਿੱਚ ਆਇਆ ਹਾਂ ਔਰ ਮੈਂ ਤੁਹਾਨੂੰ ਵਿਖਾ ਰਿਹਾ, ਇੱਥੇ ਕੋਈ ਬਿੱਲ ਵੀ ਲੱਗੇ ਨੇ, ਅਮਰੂਦ ਵੀ ਲੱਗੇ ਨੇ, ਬਹੁਤ ਤਰ੍ਹਾਂ ਦੇ ਜਾਮਣ ਵੀ ਹੈ, ਅੰਬ ਵੀ ਹੈ, ਹਰ ਹਰ ਤਰ੍ਹਾਂ ਦੇ ਇੱਥੇ ਪੌਦੇ ਅਸੀਂ ਲਗਾਏ ਹੋਏ ਨੇ। ਦੋਸਤੋ, ਇਸ ਸਾਡੇ ਗੁਰੂ ਦੇ ਬਾਗ ਵਿੱਚ ਲਗਭਗ ਇੱਕ ਸੌ ਸੱਤਰ ਪਝੱਤਰ ਪੌਦੇ ਲੱਗੇ ਨੇ। ਇਹ ਆਂਵਲਾ ਹੈ, ਇਹ ਸਾਡੀ ਜਾਮਣ। ਅਗਲੇ ਸਾਲ ਮੈਂ ਤੁਹਾਨੂੰ ਵਾਅਦਾ ਕਰਦਾ ਹਾਂ ਕਿ ਤੁਹਾਨੂੰ ਜਾਮਣ ਵੀ ਖਿਲਾਵਾਂਗੇ, ਅਗਲੇ ਸਾਲ ਤੁਹਾਨੂੰ ਬਿੱਲ ਵੀ ਬਿੱਲ ਵੀ ਖਵਾਵਾਂਗੇ ਔਰ ਆਂਵਲਾ ਵੀ ਖਵਾਵਾਂਗੇ। ਦੇਖ ਲਓ, ਔਲੇ ਲੱਗੇ ਨੇ, ਆਂਵਲੇ ਲੱਗੇ ਨੇ ਪੌਦੇ ਸਾਡੇ। ਦੋਸਤੋ, ਬੜਾ ਹੀ ਮਨ ਖੁਸ਼ ਹੈ ਕਿ ਸਾਡਾ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ, ਜਿਹੜਾ ਕਿ ਪਿਛਲੇ ਸਤਾਈ ਅਠਾਈ ਸਾਲਾਂ ਤੋਂ ਲਗਾਤਾਰ ਪਟਿਆਲਾ ਕੀ ਪੰਜਾਬ ਦੇ ਅੰਦਰ ਵਾਤਾਵਰਣ ਨੂੰ ਬਚਾਉਣ ਲਈ ਪੌਦੇ ਲਗਾਉਣ ਦਾ ਉਪਰਾਲਾ ਕਰ ਰਿਹਾ ਹੈ ਔਰ ਸਾਡੇ ਕਲੱਬ ਵੱਲੋਂ, ਬਸੰਤ ਰਿਤੂ ਕਲੱਬ ਵੱਲੋਂ ਹੁਣ ਤੱਕ ਪੈਂਤੀ ਲੱਖ ਰੁਪਇਆ ਖਰਚ ਕੇ ਸਾਢੇ ਤਿੰਨ ਲੱਖ ਅਸੀਂ ਪੌਦੇ ਲਗਾ ਚੁੱਕੇ ਹਾਂ। ਦੋਸਤੋ, ਇਹ ਸਾਰੀ ਸੰਗਤ ਦਾ ਪੈਸਾ ਹੈ ਔਰ ਮੈਂ ਸਾਰੀ ਸੰਗਤ ਦਾ ਆਪਣੇ ਹਿਰਦੇ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹ ਸਾਨੂੰ ਸਹਿਯੋਗ ਸੰਗਤ ਦਿੰਦੀ ਹੈ ਤਾਂ ਅਸੀਂ ਇਸ ਤਰ੍ਹਾਂ ਦੇ ਗੁਰੂ ਦੇ ਬਾਗ, ਇੱਕ ਅਸੀਂ ਇੱਥੇ ਫੋਕਲ ਪੁਆਇੰਟ ਨਾਲ ਹੀ ਤੁਹਾਨੂੰ ਉਹ ਵੀ ਬਾਗ ਦੇ ਦਰਸ਼ਨ। ਇਹ ਬੇਰੀ ਲੱਗੀ ਹੈ, ਅਸੀਂ ਬੇਰੀ ਵੀ ਸਪੈਸ਼ਲ ਲਗਾਈ ਹੈ। ਤੁਹਾਨੂੰ ਉੱਥੇ ਅਸੀਂ ਰਾਧਾ ਕ੍ਰਿਸ਼ਨ ਬਾਗ ਹੈ ਜਿਹੜਾ ਕਿ ਅਸੀਂ ਇਸ ਸਾਲ ਲਗਾਇਆ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਵਾਂਗੇ। ਹਾਲੇ ਤੱਕ ਕਲੱਬ ਵੱਲੋਂ, ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਲਗਭਗ ਪਟਿਆਲਾ ਦੇ ਅੰਦਰ ਬਾਰਾਂ ਤੇਰਾਂ ਅਸੀਂ ਇਸ ਤਰ੍ਹਾਂ ਦੇ ਫਲਦਾਰ ਪੌਦੇ ਦੇ ਬਾਗ ਲਗਾ ਚੁੱਕੇ ਹਾਂ ਔਰ ਸਾਡਾ ਉਪਰਾਲਾ ਹੈ ਕਿ ਅਸੀਂ ਇਸੀ ਤਰ੍ਹਾਂ ਬਾਗ ਅਸੀਂ ਲਗਾਈਏ। ਜੇ ਕੋਈ ਹੋਰ ਵੀ ਕੋਈ ਇਨਸਾਨ ਬਾਗ ਲਗਾਉਣਾ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ ਤਾਲਮੇਲ ਕਰ ਸਕਦਾ। ਦੇਖੋ, ਸਾਰੇ ਪਾਸੇ ਫਲ ਨਾਲ ਭਰੇ ਪਏ ਨੇ ਬੂਟੇ ਸਾਡੇ, ਅਮਰੂਦਾਂ ਨਾਲ ਭਰੇ ਭਰੇ ਪਏ ਨੇ ਬੂਟੇ। ਇਹ ਸਾਰੀ ਜਿਹੜੀ ਮਿਹਨਤ ਹੈ ਨਾ, ਸਾਡੇ ਫਕੀਰ ਚੰਦ ਸ਼ਰਮਾ ਜੀ, ਜਿਹੜੇ ਕਿ ਰਿਟਾਇਰਡ ਜ਼ਿਲ੍ਹਾ ਖਜ਼ਾਨਾ ਅਫਸਰ ਪਟਿਆਲਾ ਨੇ, ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ ਵੀ ਮੈਂ ਕਹਿੰਦਾ ਇਹ ਨੌਜਵਾਨਾਂ ਨਾਲੋਂ ਵੀ ਤਕੜੇ ਨੇ ਔਰ ਬਹੁਤ ਤਕੜੇ ਨੇ ਔਰ ਬੜੇ ਤਕੜੇ ਹੌਸਲੇ ਦੇ ਨਾਲ। ਲਓ ਦੋਸਤੋ, ਮੈਂ ਵੀ ਆਪਣੇ ਹੱਥ ਦੇ ਨਾਲ ਇਹ ਗੁਰੂ ਦੇ ਬਾਗ ਦਾ ਇੱਕ ਅਮਰੂਦ ਦਾ ਫਲ ਤੋੜਨ ਲੱਗਾ। ਇਹ ਦੇਖੋ ਕਿੰਨਾ ਪਿਆਰਾ ਅਮਰੂਦ ਹੈ। ਸੋ ਦੋਸਤੋ, ਤੁਹਾਨੂੰ ਵੀ ਆਪਣੀ ਜ਼ਿੰਦਗੀ ਦੇ ਅੰਦਰ ਇਸੀ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ, ਪੌਦੇ ਲਗਾਉਣੇ ਚਾਹੀਦੇ ਨੇ, ਕਿਉਂਕਿ ਪੌਦੇ ਬਹੁਤ ਮਿੱਠੜੀ ਯਾਦ ਨੇ। ਆਓ ਤੁਹਾਡੀ ਗੱਲ ਕਰਾਉਂਦੇ ਹਾਂ ਸ਼ਰਮਾ ਜੀ ਨਾਲ।
ਆਓ ਤੁਹਾਡੀ ਗੱਲ ਕਰਾਉਂਦੇ ਹਾਂ ਫਕੀਰ ਚੰਦ ਸ਼ਰਮਾ ਜੀ ਨਾਲ। ਸ਼ਰਮਾ ਜੀ, ਮੈਂ Rajesh sharma Basant ritu YouTube channel ਤੋਂ ਤੁਹਾਡਾ ਸਵਾਗਤ ਕਰਦਾ ਹਾਂ ਔਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਨਾਲ ਘੱਟੋ ਘੱਟ ਚਾਰ ਸਾਲ ਹੋ ਗਏ ਲਗਾਤਾਰ ਸਾਡੇ ਨਾਲ ਜੁੜੇ ਹੋਏ ਹੋ ਔਰ ਲਗਾਤਾਰ ਜੁੜ ਕੇ ਵਾਤਾਵਰਨ ਦੀ ਸੇਵਾ ਕਰ ਰਹੇ ਹੋ, ਪੌਦੇ ਲਗਾ ਰਹੇ ਹੋ। ਹੁਣ ਯਾਰ ਦੋਸਤੋ, ਮੈਂ ਬੜੀ ਮਜ਼ਾਕ ਜੇ ਕਰਦਾ ਹੁੰਦਾ। ਮੈਂ ਜਦ ਸ਼ਰਮਾ ਜੀ ਨਾਲ ਗੱਲ ਸ਼ੁਰੂ ਕੀਤੀ ਤਾਂ ਮੇਰੇ ਪ੍ਰਧਾਨ ਮੰਤਰੀ ਦਾ ਫੋਨ ਆ ਗਿਆ। ਤੁਸੀਂ ਸੋਚੋਗੇ ਪ੍ਰਧਾਨ ਮੰਤਰੀ ਕਿਹੜਾ? ਭਾਈ ਸਾਡੇ ਨਰਿੰਦਰ ਭਾਈ ਮੋਦੀ ਦਾ ਨਹੀਂ, ਮੇਰੀ ਜਿਹੜੀ ਘਰ ਵਾਲੀ ਹੈ ਮੈਂ ਉਹਨੂੰ ਪ੍ਰਧਾਨ ਮੰਤਰੀ ਕਹਿੰਦਾ। ਤੁਸੀਂ ਵੀ ਆਪਣੀ ਘਰ ਵਾਲੀ ਨੂੰ ਪ੍ਰਧਾਨ ਮੰਤਰੀ ਕਿਹਾ ਕਰੋ, ਕਿਉਂਕਿ ਵੀ ਉਹ ਘਰ ਦੀ ਪ੍ਰਧਾਨ ਹੀ ਹੁੰਦੀ ਹੈ। ਅੱਛਾ ਪੰਡਿਤ ਜੀ, ਤੁਸੀਂ ਇਹ ਗੁਰੂ ਦੇ ਬਾਗ ਦੀ ਬੜੇ ਦਿਲੋਂ ਸੇਵਾ ਕਰਦੇ ਹੋ, ਤੁਹਾਨੂੰ ਕਿਸ ਤਰ੍ਹਾਂ ਦਾ ਸਕੂਨ ਮਾ- ਮਾਲੂਮ ਹੁੰਦਾ ਹੈ, ਕਿਸ ਤਰ੍ਹਾਂ ਦਾ ਸਕੂਨ ਮਿਲਦਾ ਤੁਹਾਨੂੰ?
ਦੇਖੋ ਜੀ, ਸਭ ਤੋਂ ਪਹਿਲਾਂ YouTube ਕੇ ਦਰਸ਼ਕਾਂ ਨੂੰ ਮੇਰੀ ਨਮਸਕਾਰ। ਇਹ ਬਾਗ ਹਮਨੇ ਤਿੰਨ ਚਾਰ ਸਾਲ ਪਹਿਲਾਂ ਲਗਾਇਆ ਥਾ, ਛੋਟੇ ਛੋਟੇ ਬੂਟੇ ਪਾਲੇ, ਅੱਜ ਸਾਰੇ ਬੂਟਿਆਂ ਕੇ ਉੱਪਰ ਫਲ ਪੂਰਾ ਆ ਰਿਹਾ ਹੈ। ਜਿਸ ਕਿਸੇ ਨੂੰ ਵੀ ਅਮਰੂਦ ਖਾਣੇ ਆ, ਮੇਰੇ ਨੰਬਰ ਤੇ ਗੱਲ ਕਰਕੇ ਆ ਕੇ ਬਾਗ ਮਾ ਗੁਰੂ ਕਾ ਪ੍ਰਸਾਦ ਲੈ ਸਕਾ।
ਪੰਡਿਤ ਜੀ ਪੰਡਿਤ ਜੀ, ਤੁਸੀਂ ਆਪਣੀ ਫੈਕਟਰੀ ਦਾ ਨੰਬਰ ਦੱਸ ਦਿਓ ਤਾਂ ਕਿ ਤੁਹਾਨੂੰ ਲੋਕ ਫੈਕਟਰੀ 'ਚ ਆ ਕੇ ਕੰਟੈਕਟ ਕਰ ਸਕਣ।
ਫੈਕਟਰੀ ਡੀ ਇੱਕ ਸੌ ਤਰੇਹਠ,
ਡੀ ਇੱਕ ਸੌ ਤਰੇਹਠ ਫੋਕਲ ਪੁਆਇੰਟ ਪਟਿਆਲਾ, ਨੇੜੇ ਪਾਣੀ ਦੀ ਟੈਂਕੀ।
ਪਾਣੀ ਕੀ ਟੈਂਕੀ, ਪਾਣੀ ਕੀ ਟੈਂਕੀ ਕੇ ਪਾਸ ਆ। ਆ ਕੇ ਪ੍ਰਸਾਦ ਹਰੇਕ ਨੂੰ ਮਿਲੇ, ਖਾਲੀ ਨਹੀਂ ਕੋਈ ਜਾਏਗਾ।
ਹਾਂ, ਗੁਰੂ ਦੇ ਬਾਗ 'ਚੋਂ ਕੋਈ ਖਾਲੀ ਜਾ ਹੀ ਨਹੀਂ ਸਕਦਾ।
ਜਿਹੜਾ ਵੀ ਆਏਗਾ ਸਭ ਨੂੰ ਪ੍ਰਸਾਦ ਮਿਲੇਗਾ, ਗੁਰੂ ਕੇ ਬਾਗ ਕਾ ਪ੍ਰਸਾਦ ਆ। ਆਓ ਪ੍ਰਸਾਦ ਖਾਓ, ਜਿਨ੍ਹਾਂ ਨੇ ਸੇਵਾ ਕਰੀ ਉਹ ਵੀ ਖਾਓ, ਜਿਨ੍ਹਾਂ ਨੇ ਨਹੀਂ ਕਰੀ ਉਹ ਵੀ ਖਾਓ ਖਾਓ।
ਹਾਂ, ਉਹ ਵੀ ਖਾਓ, ਉਹ ਵੀ ਖਾਓ, ਬਿਲਕੁਲ ਪ੍ਰਸ਼ਾਦ ਤਾਂ ਸਭ ਲਈ ਹੁੰਦਾ ਹੈ।
ਇੱਕ ਅੱਧਾ ਬਾਗ ਫਿਰ ਆਪਾਂ ਤੁਹਾਡੀ ਸਾਰਿਆਂ ਕੇ ਸਹਿਯੋਗ ਨਾਲ ਇੱਕ ਬਾਗ ਫਿਰ ਹੋਰ ਲਗਾਏਂਗੇ, ਜਿੱਥੇ ਸਭ ਨੂੰ ਫਲਦਾਰ ਅੰਬ, ਜਾਮਣਾ ਇਹ ਬੂਟੇ ਲਗਾਏਂਗੇ, ਅਮਰੂਦ ਨਹੀਂ ਇਸਮੇਂ ਲਗਾਏਂਗੇ।
ਹਾਂ, ਬਿਲਕੁਲ ਸਹੀ ਗੱਲ ਹੈ, ਸਹੀ ਗੱਲ ਹੈ।
ਆਵਾਂ ਮਨ ਬਹੁਤ ਖੁਸ਼ ਹੁੰਦਾ। ਆਗੇ ਜਿਹੜੇ ਸਾਡੇ ਪੰਛੀ ਵੀ ਅਮਰੂਦ ਖਾ ਰਹੇ ਆ, ਉਹਨਾਂ ਵਾਸਤੇ ਸਪੈਸ਼ਲ ਮੁਝੇ ਖਾਣ ਤੋੜ ਰਹੇ ਆ, ਉਹ ਖਾਈ ਜਾਓ, ਛੋੜ ਦਿਓ ਉਹਨਾਂ ਨੂੰ, ਉਹਨਾਂ ਨੂੰ ਤੋੜਦੇ ਨਹੀਂ ਗੇ ਹਮ ਵੀ ਪੰਛੀਆਂ ਨੂੰ ਖਾਣ ਦੇ।
ਪੰਛੀਆਂ ਪੰਛੀਆਂ ਦੀ ਆਵਾਜ਼ ਵੀ ਸੁਣਨ ਨੂੰ ਮਿਲਦੀ ਹੈ। ਹਾਂ, ਸਹੀ ਬਾਤ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ,
ਪੰਛੀ ਆ ਰਹੇ ਆ, ਦਾਣਾ ਪਾ ਰਹੇ ਆ, ਪਾਣੀ ਪਿਲਾ ਰਹੇ ਉਹਨਾਂ ਨੂੰ। ਬਹੁਤ ਚੀਹ ਚਹਾ ਉਰੇ ਹੋ ਰਹੀ ਦਿਨ ਮਾ, ਬਹੁਤ ਵਧੀਆ ਪ੍ਰੋਗਰਾਮ ਉਰੇ ਬਣ ਗਿਆ।
ਬਿਲਕੁਲ।
ਬਾਕੀ ਬਸੰਤ ਰਿਤੂ ਯੂਥ ਕਲੱਬ ਅਤੇ ਪਤੰਜਲੀ ਯੋਗ ਸਮਿਤੀ ਕੇ ਸਹਿਯੋਗ ਗੈਲ ਇਸ ਬਾਗ ਨੂੰ ਲਗਾਇਆ ਗਿਆ। ਹੋਰ ਫੋਕਲ ਪੁਆਇੰਟ ਕੇ ਬਾਕੀ ਬੰਦਿਆਂ ਨੇ ਵੀ, ਹੋਰਾਂ ਬਾਹਰ ਤੇ ਵੀ ਬਹੁਤ ਨੇ ਬਹੁਤ ਸਹਿਯੋਗ ਕਰਿਆ। ਸਭ ਨੂੰ ਸਭ ਨੂੰ ਬਾਗ ਪ੍ਰਫੁੱਲਤ ਹੋਣੇ ਕੀ ਬਹੁਤ ਬਹੁਤ ਮੁਬਾਰਕ।
ਬਹੁਤ ਮੁਬਾਰਕਾਂ ਔਰ ਆ ਕੇ ਪ੍ਰਸ਼ਾਦ ਲੈ ਕੇ ਜਾਓ, ਇਸ ਵਾਸਤੇ ਬੇਨਤੀ ਹੈ।
ਲੈ ਕੇ ਜਾਓ। ਬਾਏ।
ਆਓ ਤੁਹਾਡੀ ਗੱਲ ਕਰਾਉਂਦੇ ਹਾਂ। ਤਾਂ ਕੀ ਨਾਮ ਦੱਸਿਆ ਸੀ ਸਰ?
ਵਿਕਰਮ ਜੀ, ਵਿਕਰਮ।
ਵਿਕਰਮ।
ਵਿਕਰਮ ਜੀ, ਤੁਸੀਂ ਪਹਿਲੀ ਵਾਰ ਮੈਂ ਤੁਹਾਨੂੰ ਆਪਣੇ ਗੁਰੂ ਦੇ ਬਾਗ 'ਚ ਵੇਖਿਆ, ਤੁਸੀਂ ਤੁਸੀਂ ਕਿਵੇਂ ਦਾ ਮਹਿਸੂਸ ਕਰਦੇ ਹੋ?
ਮੈਂ ਮੈਂ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਗੁਰੂ ਕਾ ਬਾਗ ਲਗਾ ਕੇ ਸਾਰਿਆਂ ਨੂੰ ਬਹੁਤ
ਮੋਟੀਵੇਟ ਮੋਟੀਵੇਸ਼ਨ ਮਿਲੀ ਹੈ,
ਫਲ ਮੋਟੀਵੇਸ਼ਨ ਦਿੱਤੀ ਹੈ, ਇੱਕ ਵਾਤਾਵਰਨ ਨੂੰ ਬਚਾਉਣ ਲਈ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ। ਇਹਦੇ ਵਿੱਚ ਫਲਦਾਰ ਬੂਟੇ ਬਹੁਤ ਜ਼ਿਆਦਾ ਲੱਗੇ ਹੋਏ ਹਨ ਅਤੇ ਜਿਹਦੇ ਕਰਕੇ ਸਾਰਿਆਂ ਨੂੰ, ਪੰਛੀਆਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਭੋਜਨ ਮਿਲ ਰਿਹਾ ਹੈ ਅਤੇ ਗੁਰੂ ਕਾ ਪ੍ਰਸ਼ਾਦ ਸਭ ਲਈ ਅਵੇਲੇਬਲ ਹੈ, ਕੋਈ ਵੀ ਆ ਕੇ ਲੈ ਸਕਦਾ ਹੈ।
ਭੋਜਨ ਮਿਲ ਰਿਹਾ ਹੈ। ਫੋਕਲ ਪੁਆਇੰਟ ਪਟਿਆਲਾ ਵਿਖੇ ਗੁਰੂ ਦਾ ਬਾਗ ਬਹੁਤ ਮਸ਼ਹੂਰ ਹੈ।
ਹਾਂ, ਫੋਕਲ ਪੁਆਇੰਟ ਹਾਂ, ਬਹੁਤ ਮਸ਼ਹੂਰ ਹੈ। ਤੁਸੀਂ ਫੋਕਲ ਪੁਆਇੰਟ ਵਿੱਚ ਆ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ ਗੁਰੂ ਕਾ ਬਾਗ ਦੇ ਬਾਰੇ।
ਹਾਂ, thank you, thank you, thank you.
ਜੀ, okay.
ਹੱਥ ਜੋੜ ਕੇ ਸਾਰੇ ਫੋਕਲ ਪੁਆਇੰਟ ਦੇ ਜਿੰਨੇ ਵੀ ਇੰਡਸਟਰੀਸਟ ਨੇ ਉਹਨਾਂ ਦਾ ਧੰਨਵਾਦ ਕਰਦਾ, ਫਕੀਰ ਚੰਦ ਸ਼ਰਮਾ ਜੀ ਦਾ ਕਰਦਾ ਔਰ ਨੈ- ਨੈਬ ਸਿੰਘ ਦਾ ਕਰਦਾ, ਤਮਾਮ ਉਹਨਾਂ ਇਨਸਾਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਪਣੇ ਹੱਥੀਂ ਇੱਥੇ ਆ ਕੇ ਪੌਦੇ ਲਗਾਏ ਨੇ। ਔਰ ਉਹਦਾ ਰਿਜ਼ਲਟ ਇਹ ਹੈ ਕਿ ਆਹ ਦੇਖੋ ਕਿੰਨੇ ਪਿਆਰੇ ਪਿਆਰੇ ਅਮਰੂਦ ਅਮਰੂਦ ਲੱਗੇ ਨੇ, ਭਰੇ ਪਏ ਨੇ ਅਮਰੂਦ। ਔਰ ਮੈਂ ਸਾਰੇ ਫੋਕਲ ਪੁਆਇੰਟ ਨੂੰ ਔਰ ਪਟਿਆਲਾ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਉਹ ਗੁਰੂ ਕਾ ਬਾਗ ਫੋਕਲ ਪੁਆਇੰਟ, ਜਿਹੜਾ ਕਿ ਬਹੁਤ ਸਾਡਾ ਪਟਿਆਲੇ ਦਾ ਇਹ ਮਸ਼ਹੂਰ ਬਾਗ ਹੈ, ਉੱਥੇ ਆ ਕੇ ਤੁਸੀਂ ਫਲ ਪ੍ਰਸ਼ਾਦ ਦੇ ਰੂਪ 'ਚ ਬਿਲਕੁਲ ਫ੍ਰੀ ਲੈ ਕੇ ਜਾ ਸਕਦੇ ਹੋ। ਔਰ ਇੱਕ ਵਾਰੀ ਇਸ ਗੁਰੂ ਦੇ ਬਾਗ ਵਿੱਚ ਆ ਆ ਕੇ ਤੁਸੀਂ ਦਰਸ਼ਨ ਕਰੋ ਔਰ ਸਾਨੂੰ ਸਹਿਯੋਗ ਕਰੋ, ਸਾਨੂੰ ਗਾਈਡੈਂਸ ਦੇਵੋ ਕਿ ਅਸੀਂ ਕਿਸ ਤਰ੍ਹਾਂ ਦੇ ਹੋਰ ਹੋਰ ਥਾਵਾਂ 'ਤੇ ਇਸ ਤਰ੍ਹਾਂ ਦੇ ਬਾਗ ਲਗਾਈਏ। ਔਰ ਤੁਸੀਂ ਸਹਿਯੋਗ ਜਦ ਕਰੋਗੇ, ਮੈਨੂੰ ਪੂਰੀ ਉਮੀਦ ਹੈ ਕਿ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਇਸ ਤਰ੍ਹਾਂ ਦੇ ਪਰਮਾਤਮਾ ਦੀ ਕਿਰਪਾ ਸਦਕੇ ਅਸੀਂ ਹੋਰ ਬਾਗ ਲਗਾ ਕੇ ਪ੍ਰਾਕ੍ਰਿਤੀ ਦੀ ਸੇਵਾ ਕਰਾਂਗੇ, ਇਨਸਾਨੀਅਤ ਦੀ ਸੇਵਾ ਕਰਾਂਗੇ। ਜੈ ਹਿੰਦ ਦੋਸਤੋ।